ਅਫਸੋਸ ਕਰਨ ਲਈ ਆ ਰਹੀਆਂ ਪਿੰਡ ਦੀਆਂ ਔਰਤਾਂ, ਘਰ ਦੇ ਵਿਹੜੇ ਵਿੱਚ ਸੋਗ ਵਿੱਚ ਡੁੱਬਿਆ ਪਰਿਵਾਰ। ਇਹ ਘਰ ਹੈ ਸ਼ਹੀਦ ਕਰਮਜੀਤ ਸਿੰਘ ਦਾ। ਦਰਅਸਲ ਜੰਮੂ ਕਸ਼ਮੀਰ ਦੇ ਰਾਜੌਰੀ ਸੈਕਟਰ ਵਿੱਚ ਪਾਕਿਸਤਾਨੀ ਫੌਜ ਵੱਲੋਂ ਇੱਕ ਵਾਰ ਫਿਰ ਤੋਂ ਗੋਲੀਬੰਦੀ ਦੀ ਉਲੰਘਣਾ ਕੀਤੀ ਗਈ, ਜਿਸ ਵਿੱਚ ਇੱਕ ਜਵਾਨ ਸ਼ਹੀਦ ਹੋਇਆ ਅਤੇ ਤਿੰਨ ਜਵਾਨ ਜ਼ਖਮੀ ਹੋਏ। ਸ਼ਹੀਦ ਹੋਇਆ ਜਵਾਨ ਕਰਮਜੀਤ ਸਿੰਘ Moga ਦੇ ਪਿੰਡ ਜਨੇਰ ਦਾ ਰਹਿਣ ਵਾਲਾ ਸੀ। ਬੜੇ ਹੀ ਚਾਵਾਂ ਨਾਲ ਕਰਮਜੀਤ ਪੰਜ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਦੇਖੇ ਸੁਪਨੇ ਅਧੂਰੇ ਰਹਿ ਜਾਣਗੇ ਅਤੇ ਉਹ ਇਸ ਤਰ੍ਹਾਂ ਆਪਣੇ ਘਰ ਵਿੱਚ ਵਾਪਸੀ ਕਰੇਗਾ।
ਬਾਈ ਜੀ, ਜੋ ਆਪਣਾ ਕਰਮਜੀਤ ਸਿੰਘ ਜਵਾਨ ਸ਼ਹੀਦ ਹੋਇਆ, ਇਸ ਬਾਰੇ ਦੁੱਖ ਵਾਲੀ ਗੱਲ ਹੈ ਪਹਿਲੀ ਗੱਲ ਤਾਂ।
ਹਾਂਜੀ। ਹਾਂਜੀ, ਬਹੁਤ ਦੁੱਖ, ਪੂਰੀ ਦੁੱਖ ਵਾਲੀ ਗੱਲ ਹੈ ਜੀ। ਚਲੋ ਮਹਾਰਾਜ ਦਾ ਭਾਣਾ ਮੰਨਣਾ ਪੈਣਾ ਜੀ।
ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਭਰਤੀ ਹੋਏ ਨੂੰ ਜੀ?
ਤਿੰਨ ਕੁ ਸਾਲ ਹੋਏ ਆ ਜੀ।
ਵਿਆਹੇ ਹੋਏ ਸੀਗੇ?
ਨਹੀਂ ਜੀ, ਕੁਆਰਾ ਜੀ।
ਕਿੰਨੀ ਕੁ ਉਮਰ ਸੀ ਜੀ ਇਹਨਾਂ ਦੀ?
ਇਹਨਾਂ ਦੀ ਸੀ ਚੌਵੀ ਸਾਲ ਦਾ ਸੀ, ਇਹਦਾ ਹੈਗਾ ਬਾਨਵੇਂ ਦਾ, ਤਰਾਨਵੇਂ ਦਾ, ਤਰਾਨਵੇਂ।
ਤੁਹਾਡੇ ਕੀ ਲੱਗਦੇ ਸੀਗੇ?
ਭਤੀਜਾ ਜੀ।
ਡਿਊਟੀ ਕਿੱਥੇ ਸੀ ਜੀ ਇਹਨਾਂ ਦੀ?
ਇਹਨਾਂ ਦੀ ਜੀ ਕਿੱਥੇ ਆ ਬੰਬ ਧਮਾਕਾ ਹੋਇਆ ਗੱਡੀਆਂ ਦਾ, ਉਦੋਂ ਗਾਂਹ ਸੀ। ਕਿਹੜੇ ਥਾਂ ਸੀ ਬਾਈ ਡਿਊਟੀ ਉਹਦੀ?
ਜੰਮੂ ਸੁੰਦਰਬਣੀ, ਸੁੰਦਰਬਣੀ ਐਲ ਸੀ ਤੇ ਸੀ, ਐਲ ਸੀ ਤੇ ਕਹਿ ਦਿਆ ਕਰ।
ਕਿਸ ਤਰ੍ਹਾਂ ਪਤਾ ਲੱਗਿਆ ਜੀ ਇਸ ਹਾਦਸੇ ਬਾਰੇ?
ਸਾਨੂੰ ਜੀ ਤੜਕੇ ਸਾਡੇ ਆਪ ਭਤੀਜਾ ਹੀ ਉਹ ਲੱਗਦਾ, ਉਹ ਨਾਲ ਸੀ ਉਹਦੇ।
ਉਹਨਾਂ ਨੇ ਫੋਨ ਤੇ ਜਾਣਕਾਰੀ ਦਿੱਤੀ?
ਹਾਂਜੀ, ਉਹਦੀ ਆਪਦੀ ਮੰਮੀ ਡੈਡੀ ਨੂੰ ਫੋਨ ਕੀਤਾ, ਸਾਨੂੰ ਨਹੀਂ ਦੱਸਿਆ।
ਪੱਚੀ ਸਾਲ ਦੀ ਉਮਰ ਵਿੱਚ ਕਰਮਜੀਤ ਸਿੰਘ ਦੇਸ਼ ਦੀ ਲਈ ਸ਼ਹੀਦੀ ਦਾ ਜਾਮ ਪੀ ਗਿਆ। ਕਰਮਜੀਤ ਦੇ ਪਰਿਵਾਰ ਵਿੱਚ ਦੋ ਭਰਾ ਨੇ ਅਤੇ ਇੱਕ ਭੈਣ। ਕਰਮਜੀਤ ਦੇ ਪਰਿਵਾਰ ਦਾ ਆਰਮੀ ਨਾਲ ਬਹੁਤ ਪੁਰਾਣਾ ਨਾਤਾ ਹੈ। ਪਹਿਲਾਂ ਪਿਤਾ, ਫਿਰ ਤਾਇਆ ਅਤੇ ਫੁੱਫੜ, ਸਭ ਨੇ ਇੱਕ ਇੱਕ ਕਰਕੇ ਆਰਮੀ ਜੁਆਇਨ ਕੀਤੀ ਸੀ।
ਜੋ ਜਵਾਨ ਸ਼ਹੀਦ ਹੋਏ ਨੇ, ਦੁੱਖ ਹੈ ਇਸ ਗੱਲ ਤੇ।
ਹਾਂਜੀ, ਦੁੱਖ ਤਾਂ ਹੈ ਜੀ, ਦੁੱਖ ਤਾਂ ਆਉਂਦਾ ਹੀ ਹੈ ਮਾਂ ਪਿਓ ਨੂੰ।
ਕਿਸ ਤਰ੍ਹਾਂ ਸ਼ਹੀਦ ਹੋਏ ਜੀ, ਇਹ ਪਤਾ ਲੱਗਿਆ ਕੁਛ ਇਸ ਬਾਰੇ?
ਇਹ ਜੀ ਡਿਊਟੀ ਇਹਦੀ ਸੀਗੀ ਜੀ ਬਾਰਡਰ 'ਤੇ ਜੀ, ਐਲ ਓ ਸੀ ਬਾਰਡਰ 'ਤੇ ਡਿਊਟੀ ਸੀਗੀ ਜੀ। ਉੱਥੇ ਇਹਨਾਂ ਦੇ ਬੈਂਕਰ ਦੇ ਉੱਪਰ ਕੋਈ ਗੋਲਾ ਗਾਲਾ ਡਿੱਗਿਆ, ਜਿਹੜਾ ਸਪਲੰਡਰ ਲੱਗਿਆ ਇਹਦੀ ਗਰਦਨ ਦੇ ਵਿੱਚ, ਜਿਹੜਾ ਪਤਾ ਲੱਗਿਆ ਸਾਨੂੰ, ਅਤੇ ਸ਼ਹੀਦ ਹੋਇਆ ਜੀ।
ਕਦੋਂ ਪਤਾ ਲੱਗਾ ਇਸ ਬਾਰੇ ਜੀ?
ਇਹ ਤਕਰੀਬਨ ਸਾਢੇ ਗਿਆਰਾਂ ਬਾਰਾਂ ਵਜੇ ਦੇ ਲਗਭਗ ਪਤਾ ਲੱਗਿਆ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਤਕਰੀਬਨ ਤੇਈ ਚੌਵੀ ਸਾਲ ਦੀ ਉਮਰ ਸੀਗੀ ਜੀ।
ਕਿੰਨੀ ਦੇਰ ਪਹਿਲਾਂ ਭਰਤੀ ਹੋਏ ਸੀ?
ਅਤੇ ਪੰਜ ਕੁ ਸਾਲ ਹੋਏ ਆ, ਚਾਰ ਪੰਜ ਸਾਲ ਹੀ ਭਰਤੀ ਹੋਏ ਹੋਏ ਆ ਜੀ।
ਸ਼ਹੀਦ ਹੋਏ ਨੇ, ਸ਼ਹਾਦਤ ਤੇ ਮਾਣ ਹੈ।
ਮਾਣ ਤਾਂ ਹੁੰਦਾ ਹੀ ਹੈ ਜੀ ਦੇਸ਼ ਦੀ ਖਾਤਰ। ਅਸੀਂ ਮੈਂ ਵੀ ਫੌਜ 'ਚ ਸੀਗਾ ਜੀ ਅਤੇ ਦੇਸ਼ ਦੀ ਖਾਤਰ ਹੀ ਭਰਤੀ ਹੋਏ ਹਾਂ। ਪਹਿਲਾਂ ਦੇਸ਼ ਆ, ਉਦੋਂ ਬਾਅਦ 'ਚ ਘਰ ਪਰਿਵਾਰ ਹੁੰਦਾ ਜੀ।
ਦੱਸਿਆ ਜਾ ਰਿਹਾ ਇਹਨਾਂ ਦੇ ਪਿਤਾ ਜੀ ਵੀ ਪਹਿਲਾਂ ਫੌਜ ਵਿੱਚ ਸੀਗੇ।
ਹਾਂਜੀ, ਉਹ ਵੀ ਪਿਤਾ ਪਿਤਾ ਜੀ ਵੀ ਫੌਜ ਵਿੱਚ ਸੀਗੇ ਜੀ।
ਦੱਸ ਦਈਏ, ਸਵੇਰੇ ਕਰੀਬ ਸਾਢੇ ਪੰਜ ਵਜੇ ਜੰਮੂ ਕਸ਼ਮੀਰ ਦੇ ਰਾਜੌਰੀ 'ਚ ਜੰਗਬੰਦੀ ਦੀ ਉਲੰਘਣਾ ਕੀਤੀ ਗਈ। ਪਾਕਿਸਤਾਨੀ ਫੌਜ ਵੱਲੋਂ ਕੰਟਰੋਲ ਰੇਖਾ ਤੇ ਫਾਇਰਿੰਗ ਕੀਤੀ ਜਾ ਰਹੀ ਸੀ ਅਤੇ ਮੋਰਟਾਰ ਵੀ ਦਾਗੇ ਜਾ ਰਹੇ ਸਨ। ਦੱਸ ਦਈਏ, ਸਵੇਰੇ ਕਰੀਬ ਸਾਢੇ ਪੰਜ ਵਜੇ ਜੰਮੂ ਕਸ਼ਮੀਰ ਦੇ ਰਾਜੌਰੀ 'ਚ ਜੰਗਬੰਦੀ ਦੀ ਉਲੰਘਣਾ ਕੀਤੀ ਗਈ। ਪਾਕਿਸਤਾਨੀ ਫੌਜ ਵੱਲੋਂ ਕੰਟਰੋਲ ਰੇਖਾ ਤੇ ਫਾਇਰਿੰਗ ਕੀਤੀ ਜਾ ਰਹੀ ਸੀ ਅਤੇ ਮੋਰਟਾਰ ਵੀ ਦਾਗੇ ਜਾ ਰਹੇ ਸਨ। ਹਾਲਾਂਕਿ ਭਾਰਤੀ ਫੌਜ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਰਹੀ ਹੈ। ਇਸ ਤੋਂ ਬਾਅਦ ਵੀ ਸਵਾ ਸੱਤ ਵਜੇ ਦੇ ਆਸ-ਪਾਸ ਗੋਲੇਬਾਰੀ ਖਤਮ ਹੋਈ। ਪੁਲਵਾਮਾ ਹਮਲੇ ਵਿੱਚ ਚਾਲੀ ਜਵਾਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਭਾਰਤ ਵੱਲੋਂ ਛੱਬੀ ਫਰਵਰੀ ਨੂੰ ਪਾਕਿਸਤਾਨ ਦੇ ਬਾਲਾਕੋਟ ਵਿੱਚ ਅੱਤਵਾਦੀ ਸੰਗਠਨ ਦੇ ਕੈਂਪਾਂ ਉੱਤੇ ਕੀਤੇ ਹਵਾਈ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਵਿੱਚ ਤਣਾਅ ਵਧਿਆ ਹੈ। Moga ਤੋਂ ਅਵਤਾਰ ਸਿੰਘ ਗੁਰਮੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।